ਪੁਲਿਸ ਦੀਆਂ ਧਾੜਾਂ ਦੇ ਨਾਲ ਆਏ ਤੇ ਤੁਹਾਡੇ ਤੋਂ ਹੀ ਸਵਾਲ ਪੁੱਛਣੇ ਸੀ, ਕਿਉਂਕਿ ਤੁਸੀਂ ਕਿਹਾ ਸੀ ਕਿ ਬਈ ਇਹਨਾਂ ਲੀਡਰਾਂ ਨੂੰ ਸਵਾਲ ਪੁੱਛੋ। ਤੁਹਾਡੇ ਕਿਸੇ ਨੇ ਇੱਟ ਨਹੀਂ ਮਾਰੀ, ਕਿਸੇ ਨੇ ਰੋੜਾ ਨਹੀਂ ਮਾਰਿਆ। ਤੁਹਾਨੂੰ ਸਵਾਲ ਪੁੱਛਣ ਵਾਸਤੇ ਕਿਸਾਨ ਆਏ ਸੀ ਤੇ ਤੁਸੀਂ ਕਿਸਾਨ ਕੁੱਟੇ, ਕਿਸਾਨਾਂ ਦੇ ਸੱਟਾਂ ਮਾਰੀਆਂ। ਇੱਥੇ ਨਹੀਂ ਗੱਲ ਮੁੱਕਦੀ। ਤੁਸੀਂ ਕਿਹਾ ਸੀ ਇਹ ਗੁੰਡਾ ਰਾਜ ਖਤਮ ਕਰਨਾ ਹੈ, ਤੇ ਕੁਝ ਦਿਨ ਪਹਿਲਾਂ ਤੁਹਾਡੇ ਫਤਿਹਗੜ੍ਹ ਸਾਹਿਬ ਤੋਂ ਐਮਐਲਏ, ਸਰਹੰਦ ਤੋਂ ਜਿਹੜੇ ਐਮਐਲਏ ਵੀਰ ਨੇ, ਉਹਦੇ ਤੋਂ ਕੁਝ ਸਵਾਲ ਪੁੱਛਣ ਲਈ ਲੋਕ ਇਕੱਠੇ ਹੋਏ ਤੇ ਤੁਹਾਡੇ ਐਮਐਲਏ ਨੇ ਉੱਥੇ 4-500 ਤੁਹਾਡਾ ਸਮਰਥਕ ਕਵਾਂ ਜਾਂ ਗੁੰਡਾਗਰਦੀ ਵਾਲਾ ਕਵਾਂ, ਉਹ ਬੰਦੇ ਇਕੱਠੇ ਕੀਤੇ ਉੱਥੇ। ਪਿੰਡ ਸਾਰਾ ਵਿਰੋਧ ਕਰ ਰਿਹਾ ਹੈ, ਪਿੰਡ ਸਾਰਾ ਸਵਾਲਾਂ ਦੇ ਘੇਰੇ 'ਚ ਲਿਆਉਣਾ ਚਾਹ ਰਿਹਾ ਹੈ, ਪਰ ਤੁਸੀਂ ਉੱਥੇ ਆਪਦਾ 4-500 ਗੁੰਡਾ ਬੁਲਾ ਕੇ, ਕੀ ਫਿਰ ਇਹਨੂੰ ਇਹ ਕਹੀਏ ਕਿ ਇਹਨੂੰ ਗੁੰਡਾ ਰਾਜ ਕਹੀਏ ਜਾਂ ਇਹਦਾ ਬਦਲਾਅ ਆ ਗਿਆ ਕਹੀਏ? ਫਰਕ ਤਾਂ ਕੋਈ ਨਹੀਂ, ਗੱਲ ਤਾਂ ਉਹੀ ਹੈ।